ਕਹਿੰਦੇ ਨੇ ਇਨਸਾਨ ਦੀ ਜ਼ਿੰਦਗੀ ਉਦੋਂ ਬਦਲਦੀ ਹੈ ਜਦੋਂ ਉਹ ਕਿਸੇ ਸੰਤ ਮਹਾਂਪੁਰਸ਼ ਦੇ ਜਿਹੜੇ ਅਨਮੋਲ ਵਿਚਾਰ ਆ ਉਹ ਸੁਣਦਾ ਅਤੇ ਉਹਨਾਂ 'ਤੇ ਰਾਹ 'ਤੇ ਚੱਲਣ ਦੀ ਕੋਸ਼ਿਸ਼ ਕਰਦਾ ਗਾ।
ਚੜ੍ਹਦੇ ਲਹਿੰਦੇ ਸਾਂਝੇ ਪੰਜਾਬ ਦੀ ਗੱਲ ਕਰਨਗੇ ਸਰਦਾਰ ਦਰਸ਼ਨ ਸਿੰਘ ਜੀ ਸੋਹਲ, ਪ੍ਰੋਫੈਸਰ ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ। ਇਹ ਮਿਊਜ਼ੀਅਮ ਅਤੇ ਆਰਟ ਗੈਲਰੀ ਤੁਸੀਂ ਕਿਸੇ ਵੇਲੇ ਵੀ ਆ ਕੇ ਦੇਖ ਸਕਦੇ ਹੋ।
ਜਿਵੇਂ ਕਿ ਅਸੀਂ ਗਿਆਨੀ ਸੰਤ ਸਿੰਘ ਮਸਕੀਨ ਜੀ ਮਹਾਰਾਜ ਜੀ ਦੇ ਜਿਹੜੇ ਅਨਮੋਲ ਵਿਚਾਰ ਆ ਹਰ ਰੋਜ਼ ਸੁਣਦੇ ਹਾਂ, ਜਿਨ੍ਹਾਂ ਤੋਂ ਸਾਡੀ ਜ਼ਿੰਦਗੀ ਨੂੰ ਇੱਕ ਨਵਾਂ ਰਸਤਾ, ਨਵੀਂ ਸਵੇਰ, ਨਵੀਂ ਪੁਲਾਂਘ ਅੱਗੇ ਪੁੱਟਣ ਦਾ ਮੌਕਾ ਮਿਲਦਾ ਹੈ।
ਆਓ ਮਿਲਾਉਂਦੇ ਹਾਂ ਤੁਹਾਨੂੰ ਸਰਦਾਰ ਦਰਸ਼ਨ ਸਿੰਘ ਸੋਹਲ ਜੀ ਨਾਲ।
ਅਤੇ ਜੇਕਰ ਤੁਸੀਂ ਵੀ ਸਾਡੇ ਇਸ ਚੈਨਲ 'ਤੇ ਚਾਹੁੰਦੇ ਹੋ ਕਿ ਪੰਥ ਰਤਨ ਗਿਆਨੀ ਸੰਤ ਸਿੰਘ ਮਸਕੀਨ ਜੀ ਦੇ ਵਿਚਾਰ ਤੁਹਾਨੂੰ ਸੁਣਨ ਨੂੰ ਮਿਲਣ, ਤਾਂ ਤੁਸੀਂ ਸਾਡੇ ਇਸ ਚੈਨਲ 'ਤੇ ਬਣੇ ਰਹੋ। ਅਤੇ ਆਓ ਅਸੀਂ ਤੁਹਾਡੇ ਨਾਲ ਦੇਖਦੇ ਹਾਂ ਗਿਆਨੀ ਸੰਤ ਸਿੰਘ ਮਸਕੀਨ ਜੀ ਦੇ ਜੋ ਕੀਮਤੀ ਕਥਾ ਵਿਚਾਰ ਨੇ, ਅਤੇ ਅਖੀਰ ਤੱਕ ਤੁਸੀਂ ਸਾਡੀ ਇਸ ਵੀਡੀਓ ਨੂੰ ਪੂਰਾ ਦੇਖਣਾ ਤਾਂ ਕਿ ਤੁਹਾਨੂੰ ਵੀ ਜ਼ਿੰਦਗੀ ਨੂੰ ਹੋਰ ਸੁਖਾਲਾ ਅਤੇ ਵਧੀਆ ਜਿਉਣ ਦਾ ਮੌਕਾ ਮਿਲੇ। ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਕਰਨਾ ਨਾ ਭੁੱਲੋ ਤਾਂ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਰ ਉਚਾਈਆਂ ਅਤੇ ਹੋਰ ਵਧੀਆ ਤੋਂ ਵਧੀਆ ਮੌਕੇ ਆਉਣ ਅਤੇ ਇਸ ਕਥਾ ਵਿਚਾਰ ਦੇ ਨਾਲ ਸਾਨੂੰ ਜ਼ਿੰਦਗੀ ਨੂੰ ਵਧੀਆ ਅਤੇ ਸੌਖਾ ਜਿਉਣ ਦਾ ਤਰੀਕਾ ਆਵੇਗਾ। ਅਤੇ ਆਓ ਫਿਰ ਆਪਾਂ ਸ਼ੁਰੂ ਕਰਦੇ ਹਾਂ ਗਿਆਨੀ ਸੰਤ ਸਿੰਘ ਮਸਕੀਨ ਜੀ ਦੇ ਵਿਚਾਰ, ਅਤੇ ਆਓ ਇਸ ਵੀਡੀਓ ਨੂੰ ਸ਼ੁਰੂ ਕਰੀਏ ਅਤੇ ਅਖੀਰ ਤੱਕ ਤੁਸੀਂ ਇਸ ਵੀਡੀਓ ਦੇ ਵਿੱਚ ਸਾਡੇ ਨਾਲ ਜੁੜੇ ਰਹਿਣਾ। ਅਤੇ ਆਓ ਫਿਰ ਆਪਾਂ ਸ਼ੁਰੂ ਕਰਦੇ ਹਾਂ ਗਿਆਨੀ ਸੰਤ ਸਿੰਘ ਮਸਕੀਨ ਜੀ ਦੇ ਕਥਾ ਵਿਚਾਰ।
ਚਰਨਾਂ 'ਚ ਦਾਸ ਬੇਨਤੀ ਕਰਦਾ ਹੈ, ਕੋਈ ਰਸਨਾ ਵਾਂਝੀ ਨਾ ਰਹੇ। ਇੱਕ ਵਾਰੀ ਸਾਰੇ ਗੱਜ ਵੱਜ ਕੇ ਦੁਬਾਰਾ ਫੇਰ ਫਤਿਹ ਦੁਹਰਾਓ ਜੀ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਤੁਹਾਨੂੰ ਪਤਾ ਹੈ ਅਜੋਕੀਆਂ ਸਮੇਂ ਦੀਆਂ ਸਰਕਾਰਾਂ ਨੇ ਔਰ ਸਾਡੇ ਪੰਥਕ ਕਹਾਉਣ ਵਾਲੇ ਪੰਥ ਦਰਦੀ ਚਿਹਰੇ ਨੇ ਜਿਹੜੇ, ਜਦੋਂ ਉਹਨਾਂ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਚੜ੍ਹਦੀ ਕਲਾ ਬਰਦਾਸ਼ਤ ਨਾ ਹੋਈ ਤੇ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਆਪਣਿਆਂ ਨੇ ਜੜ੍ਹੀਂ ਤੇਲ ਪਾ ਕੇ ਉਹ ਡਿਬਰੂਗੜ੍ਹ ਜੇਲ੍ਹ ਵਿੱਚ ਪਹੁੰਚਾਇਆ। ਮੈਂ ਹਮੇਸ਼ਾ ਸੰਗਤ ਦੇ ਚਰਨਾਂ 'ਚ ਅਕਸਰ ਆਪਣੇ ਦੀਵਾਨਾਂ 'ਚ ਵੀ ਇਹ ਬੇਨਤੀਆਂ ਕਰਦਾ ਹੁੰਨਾ, ਜਦੋਂ ਸਾਡੇ ਪੰਜਾਬ ਦੀ ਨੌਜਵਾਨੀ ਜਾਗ ਜਾਏ, ਜਦੋਂ ਸਾਡੇ ਪੰਜਾਬ ਦੇ ਨੌਜਵਾਨ ਉੱਠਣ ਲੱਗ ਪੈਣ, ਜਦੋਂ ਪੰਜਾਬ ਦੇ ਨੌਜਵਾਨ ਅੰਮ੍ਰਿਤਧਾਰੀ ਹੋ ਕੇ ਜਿਹੜੇ ਕਈ ਕਈ ਸਾਲ ਤੋਂ ਇਹਨਾਂ ਜ਼ਿੰਮੇਵਾਰ ਅਹੁਦਿਆਂ ਤੇ ਬੈਠੇ ਨੇ, ਜਿਹੜੇ ਕਈ ਕਈ ਸਾਲਾਂ ਤੋਂ ਇਹਨਾਂ ਗੱਦੀਆਂ ਤੇ ਬੈਠੇ ਨੇ, ਜਦੋਂ ਉਹਨਾਂ ਨੂੰ ਸਵਾਲ ਕਰਨ ਲੱਗ ਜਾਣ ਨਾ, ਤੇ ਜਿਹੜੇ ਇਹ ਅਹੁਦਿਆਂ ਤੇ ਬੈਠੇ ਨੇ ਕਈ ਕਈ ਸਾਲਾਂ ਦੇ, ਉਹਨਾਂ ਨੂੰ ਇਹ ਖਤਰਾ ਪੈਦਾ ਹੋ ਜਾਂਦਾ ਹੈ ਵੀ ਇਹ ਹੁਣ ਉੱਠ ਪਏ ਤੇ ਸਾਨੂੰ ਸਵਾਲ ਕਰਨਗੇ ਤੇ ਸਾਡੇ ਕੋਲ ਜਵਾਬ ਹੈ ਕੋਈ ਨਹੀਂ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਇੱਕ ਐਸੀ ਵਹੀਰ ਚਲਾਈ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਇੱਕ ਐਸਾ ਨੌਜਵਾਨਾਂ ਵਿੱਚ ਜਜ਼ਬਾ ਭਰਿਆ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਬੱਚਿਆਂ ਨੂੰ ਸ਼ਰਾਬਾਂ ਤੋਂ, ਚਿੱਟੇ ਤੋਂ, ਨਸ਼ੇ ਤੋਂ ਦੂਰ ਕਰਕੇ ਅੰਮ੍ਰਿਤਧਾਰੀ ਹੋਣ ਦੀ ਪ੍ਰੇਰਣਾ ਦਿੱਤੀ। ਤੇ ਸਾਧ ਸੰਗਤ ਜੀ, ਦਿਨ ਕਿਤੇ ਰਾਤ ਕਿਤੇ, ਦਿਨ ਕਿਤੇ ਰਾਤ ਕਿਤੇ ਇੰਨਾ ਪ੍ਰਚਾਰ ਕੀਤਾ। ਗੁਰਮੁਖੋ, ਕੋਈ ਬਹੁਤਾ ਲੰਮਾ ਸਮਾਂ ਨਹੀਂ ਸੀ ਹੋਇਆ ਉਹਨਾਂ ਨੂੰ ਪੰਜਾਬ ਦੀ ਧਰਤੀ ਤੇ ਆ ਕੇ ਉਹਨਾਂ ਪ੍ਰਚਾਰ ਸ਼ੁਰੂ ਕੀਤਾ। ਮੈਂ ਕਹਿੰਦਾ ਵੀ ਸਾਡੇ ਵਰਗੇ ਪ੍ਰਚਾਰਕ ਜਿਹੜੇ ਦਸ ਦਸ ਸਾਲ ਤੋਂ, ਪੰਦਰਾਂ ਪੰਦਰਾਂ ਸਾਲਾਂ ਤੋਂ ਅਸੀਂ ਉਹ ਪ੍ਰਚਾਰ ਨਹੀਂ ਕਰ ਸਕੇ ਜਿਹੜਾ ਪ੍ਰਚਾਰ ਭਾਈ ਅੰਮ੍ਰਿਤਪਾਲ ਸਿੰਘ ਨੇ ਦੋ ਸਾਲਾਂ ਵਿੱਚ ਕੀਤਾ। ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਚੜ੍ਹਦੀ ਕਲਾ, ਉਹ ਜਦੋਂ ਨੌਜਵਾਨਾਂ ਨੂੰ ਜਗਾਉਣ ਲੱਗ ਪਿਆ। ਮੈਂ ਹਮੇਸ਼ਾ ਬੇਨਤੀ ਕਰਦਾ ਹੁੰਨਾ, ਦੋ ਪਰਸੈਂਟ ਵਾਲੇ ਸਾਨੂੰ ਕਿਹਾ ਜਾਂਦਾ ਹੈ ਵਰਲਡ ਵਿੱਚ, ਦੋ ਪਰਸੈਂਟ ਨੂੰ ਹਰਾਉਣ ਵਾਸਤੇ ਅਠਾਨਵੇਂ ਪਰਸੈਂਟ ਵਾਲਿਆਂ ਦਾ ਜ਼ੋਰ ਲੱਗਿਆ ਹੋਇਆ। ਪਰ ਇਹ ਧੰਨ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪੰਥ ਹੈ। ਜਦੋਂ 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 ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਿਆਰ ਵਿੱਚ ਉਹ ਜਦੋਂ ਚਮਕੌਰ ਦੀ ਕੱਚੀ ਗੜੀ ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਜਥੇ ਬਣਾ ਬਣਾ ਚਮਕੌਰ ਦੀ ਗੜੀ ਜੰਗ ਵੱਲ ਭੇਜਦੇ ਨੇ ਚਮਕੌਰ ਦੀ ਗੜੀ ਚੋਂ, ਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਵੱਡੇ ਸਾਹਿਬਜ਼ਾਦੇ ਆਏ, ਗਲ ਵਿੱਚ ਪੱਲਾ ਪਾਇਆ ਤੇ ਆ ਕੇ ਆਖਿਆ, ਮਹਾਰਾਜ ਮੈਨੂੰ ਵੀ ਆਗਿਆ ਦਿਓ, ਮੈਂ ਵੀ ਮੈਦਾਨੇ ਜੰਗ ਵਿੱਚ ਜਾ ਕੇ ਸ਼ਹੀਦੀ ਪ੍ਰਾਪਤ ਕਰਨੀ ਚਾਹੁੰਦਾ, ਮਹਾਰਾਜ ਮੈਨੂੰ ਥਾਪੜਾ ਦਿਓ। ਤੇ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਖਿਆ ਸੀ, ਕਹਿੰਦੇ ਅਜੀਤ ਸਿੰਘਾ, ਮੈਂ ਇਸ ਸਮੇਂ ਦੀ ਉਡੀਕ ਕਰਦਾ ਸੀ, ਜੇ ਮੈਂ ਤੈਨੂੰ ਖੁਦ ਬੁਲਾਉਂਦਾ, ਜੇ ਮੈਂ ਤੈਨੂੰ ਖੁਦ ਕਹਿੰਦਾ ਵੀ ਤੂੰ ਚੱਲ ਕੇ ਆ, ਫੇਰ ਗੱਲ ਹੋਰ ਹੋਣੀ ਸੀ। ਪਰ ਅਜੀਤ ਸਿੰਘਾ, ਅੱਜ ਤੂੰ ਸ਼ਹੀਦ ਹੋਣ ਵਾਸਤੇ, ਅੱਜ ਤੂੰ ਮਰਨ ਮਿਟਣ ਵਾਸਤੇ, ਜੰਗ 'ਚ ਜਾਣ ਵਾਸਤੇ ਆਪਦੇ ਆਪ ਚੱਲ ਕੇ ਆਇਆ। ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਨ ਕੀਤਾ ਸੀ, ਕਹਿੰਦੇ ਚੇਤੇ ਰੱਖੀ, ਜਦੋਂ ਤੱਕ ਸਿੱਖ ਕੌਮ ਵਿੱਚ ਤੇਰੇ ਵਰਗੇ ਨੌਜਵਾਨ, ਇਹ ਯਾਦ ਰੱਖੀ, ਅੱਜ ਆਪਣੇ ਆਪ ਤੂੰ ਮੈਦਾਨੇ ਜੰਗ ਅੰਦਰ ਚੱਲਿਆ ਹੈ, ਜਦੋਂ ਕਿਤੇ ਸਿੱਖ ਕੌਮ ਨੂੰ ਲੋੜ ਪਿਆ ਕਰੇਗੀ, ਤੇਰੇ ਵਰਗੇ ਨੌਜਵਾਨ ਤੇਰਾ ਅੱਜ ਦਾ ਇਤਿਹਾਸ ਪੜ੍ਹ ਕੇ ਸਿੱਖ ਕੌਮ ਤੋਂ ਜਾਨਾਂ ਨਿਛਾਵਰ ਕਰਿਆ ਕਰਨਗੇ।
ਸਿੱਖ ਕੌਮ ਤੋਂ ਜਾਨਾਂ ਵਾਰਿਆ ਕਰਨਗੇ। ਤੇ ਸਾਧ ਸੰਗਤ ਜੀ, ਅੱਜ ਇੱਕ ਇੱਕ ਸਿੱਖ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬਚਨਾਂ ਤੇ ਉਹ ਪਹਿਰਾ ਦੇ ਰਿਹਾ ਹੈ। ਬਾਬਾ ਅਜੀਤ ਸਿੰਘ ਸਾਹਿਬ ਜੀ ਦਾ ਇਤਿਹਾਸ ਪੜ੍ਹ ਕੇ ਆਪਣੇ ਮਨ ਵਿੱਚ ਪੰਥ ਦਾ ਦਰਦ ਰੱਖ ਕੇ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੁੜਿਆ ਹੋਇਆ ਹੈ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਇਹ ਤਾਂ ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਮਾਵਾਂ ਦੇ ਬੱਚੇ ਚਿੱਟਾ ਛੱਡ ਗਏ। ਤੁਸੀਂ ਜਦੋਂ ਆਪਾਂ ਕੋਈ ਵੀ ਲੀਡਰ ਚੁਣਦੇ ਆ, ਆਪਾਂ ਕਹਿੰਦੇ ਆ ਵੀ ਪਿਛਲੇ ਲੀਡਰ ਨੂੰ ਵੋਟਾਂ ਤਾਂ ਨਹੀਂ ਪਾਉਂਦੇ ਵੀ ਅਗਲਾ ਵਧੀਆ ਕੰਮ ਕਰੇਗਾ। ਕਿਸੇ ਦਾ ਕੰਮ ਵੇਖ ਕੇ, ਕਿਸੇ ਦਾ ਕਿਰਦਾਰ ਵੇਖ ਕੇ, ਕਿਸੇ ਦਾ ਗਰਾਊਂਡ ਲੈਵਲ ਤੇ ਕੰਮ ਵੇਖ ਕੇ ਫੇਰ ਆਪਾਂ ਵੋਟਾਂ ਪਾਉਂਦੇ ਆ। ਹੁਣ ਹਰ ਇੱਕ ਬੰਦਾ, ਜਿੰਨੀਆਂ ਵੀ ਸਮੇਂ ਦੀਆਂ ਸਰਕਾਰਾਂ ਨੇ, ਹਰ ਇੱਕ ਬੰਦਾ ਗਰੰਟੀ ਚੁੱਕੀ ਫਿਰਦਾ ਵੀ ਅਸੀਂ ਆਹ ਕੰਮ ਦੀ ਗਰੰਟੀ ਦਿੰਨੇ ਆ, ਅਸੀਂ ਆਪਣੇ ਸਮੇਂ 'ਚ ਆਹ ਕੰਮ ਕਰਾਂਗੇ। ਭਾਈ ਅੰਮ੍ਰਿਤਪਾਲ ਸਿੰਘ ਉਹ ਇੱਥੇ ਵੋਟਾਂ 'ਚ ਤਾਂ ਹੁਣ ਖੜੇ ਨੇ ਨਾ। ਕੋਈ ਲੀਡਰ ਆਪਣੀ ਜ਼ਿੰਦਗੀ ਵਿੱਚ ਤੁਸੀਂ ਐਸਾ ਨਹੀਂ ਵੇਖਿਆ ਹੋਏਗਾ ਜਿਹੜਾ ਪਹਿਲਾਂ ਕੰਮ ਕਰੇ ਤੇ ਬਾਅਦ ਵਿੱਚ ਵੋਟਾਂ 'ਚ ਖੜੇ। ਹਰ ਇੱਕ ਲੀਡਰ ਕਹਿੰਦਾ ਵੀ ਮੈਨੂੰ ਬਣਾਓ, ਮੈਂ ਤੁਹਾਡੇ ਆ ਸਾਰੇ ਕੰਮ ਕਰੂੰ। ਪਰ ਤੁਸੀਂ ਚੰਗੀ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਇਹ ਅਪੀਲ ਨਹੀਂ ਵੀ ਤੁਸੀਂ ਵੋਟ ਪਾਓ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਇੱਥੇ ਕੋਈ ਅਪੀਲਾਂ ਜਾਂ ਬੇਨਤੀਆਂ ਨਹੀਂ। ਸਾਧ ਸੰਗਤ ਜੀ, ਜਿਹੜਾ ਲੀਡਰ ਵੋਟਾਂ ਵਿੱਚ ਖੜਦਾ ਹੈ ਉਹ ਕਹਿੰਦਾ ਮੈਂ ਕੰਮ ਕਰਾਵਾਂਗਾ, ਪਰ ਭਾਈ ਅੰਮ੍ਰਿਤਪਾਲ ਸਿੰਘ ਉਹ ਲੀਡਰ ਹੈ, ਭਾਈ ਅੰਮ੍ਰਿਤਪਾਲ ਸਿੰਘ ਉਹ ਨੌਜਵਾਨ ਹੈ ਜਿਨਨੇ ਇੱਕ ਸਾਲ ਪਿੰਡ-ਪਿੰਡ ਜਾ ਕੇ, ਘਰ ਘਰ ਜਾ ਕੇ ਨੌਜਵਾਨਾਂ ਨੂੰ ਨਸ਼ਾ ਛਡਾਇਆ ਹੈ, ਨੌਜਵਾਨਾਂ ਨੂੰ ਕਲਗੀਧਰ ਗੁਰੂ ਗੋਬਿੰਦ ਸਿੰਘ ਦੇ ਲੜ ਲਾਇਆ ਹੈ, ਨੌਜਵਾਨਾਂ ਨੂੰ ਮਾਤਾ ਸਾਹਿਬ ਕੌਰ ਦੀ ਗੋਦ ਦੇ ਸ਼ਿੰਗਾਰ ਬਣਾਇਆ ਹੈ। ਸਾਨੂੰ ਇਸ ਗੱਲ ਤੇ ਕੋਈ ਸ਼ੰਕਾ ਨਹੀਂ ਵੀ ਭਾਈ ਅੰਮ੍ਰਿਤਪਾਲ ਸਿੰਘ ਲੀਡਰ ਬਣੇਗਾ। ਲੀਡਰ ਬਣਨ ਤੋਂ ਪਹਿਲਾਂ ਉਹਨੇ ਇੰਨਾ ਅੰਮ੍ਰਿਤ ਸੰਚਾਰ ਕਰਾਇਆ, ਘਰ ਘਰ ਜਾ ਕੇ ਗੁਰੂ ਗੋਬਿੰਦ ਸਿੰਘ ਦੇ ਨਾਮ ਦਾ ਹੋਕਾ ਦਿੱਤਾ, ਦਾੜੀਆਂ ਕੇਸ ਨੌਜਵਾਨਾਂ ਦੇ ਰਖਾਏ, ਸ਼ਰਾਬੀਆਂ ਦੀਆਂ ਸ਼ਰਾਬਾਂ ਛਡਾਈਆਂ, ਚਿੱਟੇ ਵਾਲਿਆਂ ਦੇ ਚਿੱਟੇ ਛਡਾਏ। ਜਦੋਂ ਇੱਕ ਆਮ ਬੰਦਾ ਤੁਰ ਕੇ ਲੀਡਰ ਬਣਨ ਤੋਂ ਪਹਿਲਾਂ ਘਰ ਘਰ ਜਾ ਕੇ ਐਡਾ ਪ੍ਰਚਾਰ ਕਰ ਰਿਹਾ, ਗਰਾਊਂਡ ਲੈਵਲ ਤੇ ਐਡਾ ਕੰਮ ਕਰ ਗਿਆ, ਜੇ ਤੁਸੀਂ ਵੋਟਾਂ ਪਾ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਤਾ, ਤੁਸੀਂ ਇਹ ਵੇਖੋ ਵੀ ਉਦੋਂ ਫਿਰ ਕੀ ਕਰੇਗਾ ਉਹ ਨੌਜਵਾਨ। ਅਜੇ ਕੋਈ ਅਹੁਦਾ ਨਹੀਂ ਉਹਦੇ ਕੋਲ, ਭਾਈ ਅੰਮ੍ਰਿਤਪਾਲ ਸਿੰਘ ਕੋਲ ਅਹੁਦਾ ਥੋੜੀ ਕੋਈ, ਜਾਂ ਕਿ ਸਾਡੀ ਕੌਮ ਦਾ ਕੋਈ ਬਹੁਤ ਵੱਡਾ ਜਥੇਦਾਰ ਥੋੜੀ ਕੋਈ, ਜਾਂ ਉਹਦਾ ਕੋਈ ਬਹੁਤ ਵੱਡਾ ਡੇਰਾ ਜਾਂ ਬੜੀ ਵੱਡੀ ਸੰਸਥਾ ਥੋੜੀ ਕੋਈ। ਅਜੇ ਤਾਂ ਉਹ ਦੋ ਸਾਲ ਪਹਿਲਾਂ ਦੁਬਈ ਤੋਂ ਆਇਆ, ਇੱਥੇ ਆ ਕੇ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਿਆਰ ਦਿਲ 'ਚ ਵਸਿਆ ਤੇ ਕਿੱਡੀ ਜੈ ਜੈਕਾਰ ਪੰਥ ਦੀ। ਹਰ ਇੱਕ ਨੌਜਵਾਨ ਦੇ ਦਿਲ ਵਿੱਚ ਉਤਰ ਜਾਣਾ ਇਹ ਕਿਸੇ ਵਿਰਲੇ ਦੇ ਹਿੱਸੇ ਆਇਆ ਹੈ। ਤੇ ਸਾਧ ਸੰਗਤ ਜੀ, ਮੈਂ ਤੁਹਾਡੇ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦਾ, ਅੱਜ ਤੱਕ ਸਿਆਸਤਾਂ ਬਹੁਤ ਹੋਈਆਂ ਨੇ ਤੇ ਹੁੰਦੀਆਂ ਆਈਆਂ ਤੇ ਹੁੰਦੀਆਂ ਰਹਿਣਗੀਆਂ। ਇਹ ਗੱਲ ਸਿਆਸਤ ਦੀ ਨਹੀਂ। ਮੈਂ ਆਪਣੀ ਜ਼ਿੰਦਗੀ 'ਚ, ਇੱਕ ਨੌਜਵਾਨ ਪਹਿਲਾਂ ਬੋਲ ਕੇ ਗਿਆ ਵੀ ਮੈਂ ਪੈਂਤੀ ਸਾਲਾਂ 'ਚ ਕਦੇ ਕਿਸੇ ਨੂੰ ਵੋਟ ਦੀ ਗੱਲ ਨਹੀਂ ਕਰੀ ਵੀ ਵੋਟ ਇਹਨੂੰ ਪਾਓ ਜਾਂ ਇਹਨੂੰ ਪਾਓ। ਜਿੱਦਣ ਦਾ ਮੈਂ ਛੇ ਸਾਲ ਦੇ ਨੇ ਚੋਲਾ ਪਾਇਆ ਸੀ, ਵਾਹਿਗੁਰੂ ਜੀ ਦੀ ਮਿਹਰ ਨਾਲ ਮੈਨੂੰ ਪੰਦਰਾਂ ਸਾਲ ਹੋ ਗਏ ਪ੍ਰਚਾਰ ਕਰਦੇ ਨੂੰ। ਆਪਣੇ ਪ੍ਰਚਾਰ ਵਿੱਚ, ਆਪਣੇ ਕਥਾ ਕੀਰਤਨ ਵਿੱਚ, ਜ਼ਿੰਦਗੀ ਵਿੱਚ ਜ਼ਿੰਦਗੀ ਵਿੱਚ ਇਹ ਦੂਜੀ ਵਾਰ ਹੈ ਜਿਸ ਬੰਦੇ ਦੇ ਹੱਕ ਵਿੱਚ ਅਸੀਂ ਬੋਲ ਰਹੇ ਹਾਂ ਵੀ ਵੋਟਾਂ ਪਾਓ। ਅੱਜ ਤੋਂ ਪਹਿਲਾਂ ਕਦੇ ਨਹੀਂ ਬੋਲੇ। ਇੱਕ ਵਾਰੀ ਉਦੋਂ ਬੋਲੇ ਸੀ ਜਦੋਂ ਕਾਂਗਰਸ ਵਾਲਿਆਂ ਨੇ ਹਰਮੰਦਰ ਸਾਹਿਬ ਢਾਹ ਢੇਰੀ ਕਰਾਇਆ, ਅਕਾਲੀਆਂ ਦੇ ਰਾਜ ਵਿੱਚ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ। ਉਦੋਂ ਐ ਸੋਚੀ ਪੈ ਗਏ ਵੀ ਯਾਰ ਹੁਣ ਧਿਰ ਹੈ ਕਿਹੜੀ? ਜਿਹੜੇ ਬੰਦਿਆਂ ਦੇ ਰਾਜ ਵਿੱਚ ਸਰਕਾਰ ਵੀ ਪੰਥਕ ਹੋਵੇ, ਬੰਦੇ ਵੀ ਪੰਥਕ ਹੋਣ, ਫੇਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਗਲੀ ਗਲੀ ਰੁਲਿਆ ਫਿਰੇ। ਇਹਨਾਂ ਤੋਂ ਵਧੀਆ ਸਾਨੂੰ ਹੱਕ ਦਿਵਾਏ, ਬੇਅਦਬੀਆਂ ਦੇ ਦੋਸ਼ੀ ਫੜੇ। ਸਾਧ ਸੰਗਤ ਜੀ, ਫੇਰ ਜਿਨ੍ਹਾਂ ਨੇ ਬਦਲਾਅ ਦੇ ਵਾਅਦੇ ਕੀਤੇ, ਜਿਨ੍ਹਾਂ ਨੇ ਗਰੰਟੀਆਂ ਦਿੱਤੀਆਂ, ਜਿਹੜੇ ਬੰਦੇ ਇਹ ਕਹਿੰਦੇ ਸੀ ਚੌਵੀ ਘੰਟਿਆਂ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦੋਸ਼ੀ ਲੱਭ ਲਾਂਗੇ, ਫਿਰ ਉਹਨਾਂ ਤੇ ਵਿਸ਼ਵਾਸ ਕਰਕੇ ਅਸੀਂ ਕਹਿ ਕਹਿ ਕੇ ਵੋਟਾਂ ਪਵਾਈਆਂ ਵੀ ਨਹੀਂ ਯਾਰ, ਐਤਕੀ ਪਹਿਲਾਂ ਸਾਰੇ ਵੇਖ ਲਏ, ਐਤਕੀ ਇਹਨਾਂ ਨੂੰ ਲਿਆ ਕੇ ਵੇਖੋ, ਐਤਕੀ ਇਹਨਾਂ ਨੂੰ ਲਿਆ ਕੇ ਵੇਖੋ। ਤੇ ਹੋਇਆ ਕੀ? ਹੋ ਉਦੋਂ ਉਲਟ ਗਿਆ। ਬੇਅਦਬੀਆਂ ਦੇ ਦੋਸ਼ੀ ਤਾਂ ਨਹੀਂ ਫੜੇ, ਜਿਹੜੇ ਸਿੰਘ ਸਾਡੇ ਜੇਲ੍ਹਾਂ 'ਚ ਬੰਦ ਨੇ ਉਹ ਤਾਂ ਨਹੀਂ ਕੱਢੇ, ਜਿਹੜੇ ਇੱਥੇ ਪ੍ਰਚਾਰ ਕਰਦੇ ਫਿਰਦੇ ਸੀ ਉਹ ਵੀ ਚੁੱਕ ਕੇ ਤਾੜਤੇ। ਸਿੱਟਾ ਸਾਨੂੰ ਇਹ ਮਿਲਿਆ। ਪਰ ਇਹ ਚੇਤੇ ਰੱਖਿਓ, ਨਾ ਤਾਂ ਬਹੁਤੇ ਲੀਡਰ ਰਹੇ, ਨਾ ਬਹੁਤੀਆਂ ਸਿਆਸਤਾਂ ਰਹੀਆਂ। ਜਿਹੜੇ ਕਹਿੰਦੇ ਸੀ ਨਾ ਵੀ ਪੱਚੀ ਪੱਚੀ ਸਾਲ ਅਸੀਂ ਰਾਜ ਕਰਾਂਗੇ, ਅੱਜ ਪੰਜ ਪਰਸੈਂਟ ਵੀ ਨਹੀਂ। ਅੱਜ ਲੋਕੀ ਮੂੰਹ ਨਹੀਂ ਲਾਉਂਦੇ ਉਹਨਾਂ ਨੂੰ। ਚੇਤੇ ਰੱਖਿਓ, ਆਪਣੇ ਸਮੇਂ ਵਿੱਚ, ਆਪਣੇ ਅਹੁਦੇ ਦੌਰਾਨ ਜਿਹੜਾ ਚੰਗਾ ਕਰਮ ਕਰ ਜੇ, ਲੋਕੀ ਚੰਗੇ ਕਰਮਾਂ ਨੂੰ ਚੇਤੇ ਰੱਖਦੇ ਨੇ, ਚੰਗਿਆਂ ਕਰਮਾਂ ਨੂੰ ਯਾਦ ਰੱਖਦੇ ਹੁੰਦੇ ਨੇ। ਸੋ ਸਾਰੀ ਸੰਗਤ ਦੇ ਚਰਨਾਂ 'ਚ ਮੈਂ ਬੇਨਤੀ ਕਰਦਾ, ਇੱਥੇ ਗੱਲ ਸਿਆਸਤ ਦੀ ਨਹੀਂ, ਸਿਆਸਤਾਂ ਹੁੰਦੀਆਂ ਆਈਆਂ ਨੇ, ਹੁੰਦੀਆਂ ਰਹਿਣੀਆਂ ਨੇ, ਅਗਾਂਹ ਵੀ ਹੋਣਗੀਆਂ, ਪਰ ਭਾਈ ਅੰਮ੍ਰਿਤਪਾਲ ਸਿੰਘ ਦਾ ਵੋਟਾਂ ਵਿੱਚ ਖੜਨਾ, ਇੱਥੇ ਗੱਲ ਪੰਥ ਦੀ ਹੋਂਦ ਤੇ ਆ ਕੇ ਖੜੀ ਹੈ। ਇੱਥੇ ਇਹ ਇਹ ਪੰਥ ਦੀ ਜ਼ਿੰਮੇਵਾਰੀ ਏ, ਅਸੀਂ ਆਪਣੇ ਨੌਜਵਾਨਾਂ ਨੂੰ ਉਸ ਡਿਬਰੂਗੜ੍ਹ ਜੇਲ੍ਹ ਚੋਂ ਬਾਹਰ ਲਿਆਉਣਾ ਹੈ ਜਾਂ ਅਸੀਂ ਉੱਥੇ ਰੱਖਣਾ ਹੈ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ, ਮੈਂ ਤਾਂ ਕਈ ਵਾਰ ਆਏ ਜਦੋਂ ਵੇਖੀਦਾ ਉਹਨਾਂ ਮਾਵਾਂ ਨੂੰ, ਵੇਖੋ ਅੰਮ੍ਰਿਤਪਾਲ ਸਿੰਘ ਦੋਸ਼ੀ ਨਹੀਂ ਹੈ, ਸਾਨੂੰ ਸਾਰਿਆਂ ਨੂੰ ਪਤਾ ਹੈ, ਫੇਰ ਵੀ ਫੜ ਕੇ ਜੇਲ੍ਹ ਵਿੱਚ ਬੰਦ ਕੀਤਾ। ਪਰ ਤੁਸੀਂ ਸੋਚ ਕੇ ਵੇਖੋ, ਜਿਹੜੀ ਮਾਂ ਇੱਥੋਂ ਤੁਰਦੀ ਏ ਡਿਬਰੂਗੜ੍ਹ ਜਾਂਦੀ ਏ, ਉਹਦਾ ਪਿਓ ਇੱਥੋਂ ਤੁਰਦਾ ਏ ਡਿਬਰੂਗੜ੍ਹ ਜਾਂਦਾ ਏ, ਕਿੰਨਾ ਖਰਚਾ ਲੱਗਦਾ ਏ। ਪੈਸਾ ਚਲੋ ਕੌਮ ਦੇ ਸਕਦੀ, ਪਰ ਜਿਹੜੀ ਬੰਦੇ ਨੂੰ ਹਰਾਸਮੈਂਟ ਹੁੰਦੀ, ਸਾਧ ਸੰਗਤ ਜੀ, ਜਿਹੜੀ ਧੀ ਇੰਗਲੈਂਡ ਦੀ ਧਰਤੀ ਤੋਂ ਆਈ, ਉਹਦੇ ਨਾਲ ਵਿਆਹ ਕਰਾਇਆ, ਮੰਨ ਕੇ ਚੱਲੋ ਇੱਕ ਪਰਸੈਂਟ ਵੀ ਅੰਮ੍ਰਿਤਪਾਲ ਦਾ ਕਸੂਰ ਹੈ, ਉਹ ਧੀ ਦਾ ਤਾਂ ਕੋਈ ਕਸੂਰ ਨਹੀਂ, ਉਸ ਮਾਂ ਦਾ ਤਾਂ ਕੋਈ ਕਸੂਰ ਨਹੀਂ, ਉਸ ਪਿਓ ਦਾ ਤਾਂ ਕੋਈ ਕਸੂਰ ਨਹੀਂ, ਤੇ ਡੁੱਬ ਕੇ ਮਰ ਜਾਣਾ ਚਾਹੀਦਾ। ਸਾਡੀਆਂ ਜਥੇਬੰਦੀਆਂ ਜਿਹੜੇ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਨੇ, ਸਾਧ ਸੰਗਤ ਜੀ, ਇੱਕ ਸ਼੍ਰੋਮਣੀ ਕਮੇਟੀ, ਇੱਕ ਪੰਥਕ ਜਥੇਬੰਦੀ ਪੰਜਾਬ ਦੇ ਇੱਕ ਮੁੱਖ ਮੰਤਰੀ ਜਿੰਨੀ ਪਾਵਰ ਰੱਖਦੀ ਹੈ ਜੇ ਆਪਣੀ ਪਾਵਰ ਤੇ ਉਤਰੇ। ਪਰ ਮੈਂ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਦਾ, ਜਿਹੜੇ ਬੰਦੇ ਤੁਹਾਨੂੰ ਸਾਰਿਆਂ ਨੂੰ ਤੁਸੀਂ ਨੈੱਟ ਤੇ ਵੇਖਿਆ ਹੀ ਹੈ, ਜਿਹੜੇ ਬੰਦੇ ਕਹਿੰਦੇ ਸੀ ਅਸੀਂ ਰਿਹਾ ਕਰਾਵਾਂਗੇ, ਅਸੀਂ ਇਹਨਾਂ ਨੂੰ ਬਾਹਰ ਲੈ ਕੇ ਆਵਾਂਗੇ, ਅਸੀਂ ਇਹਨਾਂ ਦੇ ਹੱਕ 'ਚ ਬੋਲਾਂਗੇ, ਤੁਹਾਡੇ ਸਾਰਿਆਂ ਦੇ ਸਾਹਮਣੇ ਸਾਧ ਸੰਗਤ ਜੀ ਆ ਹੁਣ ਸਟੇਜਾਂ ਤੋਂ ਕੈਸੀਆਂ ਬਿਆਨਬਾਜ਼ੀਆਂ ਆ ਰਹੀਆਂ ਨੇ। ਜਿਹੜੇ ਕਹਿੰਦੇ ਸੀ ਬੰਦੀ ਸਿੰਘ ਅਸੀਂ ਰਿਹਾ ਕਰਾਵਾਂਗੇ, ਬੰਦੀ ਸਿੰਘ ਹੁਣ ਨੂੰ ਕਦੋਂ ਦੇ ਬਾਹਰ ਆ ਜਾਂਦੇ, ਪਰ ਜੇ ਕਿਤੇ ਸਾਡੇ ਵਾਲਿਆਂ ਦੀਆਂ ਨੀਤਾਂ ਸਹੀ ਹੁੰਦੀਆਂ। ਤੇ ਸੰਗਤ ਦੇ ਚਰਨਾਂ 'ਚ ਬੇਨਤੀ ਏ, ਕਿਸੇ ਨੂੰ ਸਪੋਰਟ ਹੁੰਦੀ ਏ ਕਿਸੇ ਪਾਰਟੀ ਦੀ, ਸੁਣਿਓ, ਜੇ ਕੋਈ ਲੀਡਰ ਆਏ ਵੋਟਾਂ 'ਚ ਖੜਦਾ ਉਹਨੂੰ ਉਹਦੀ ਪਾਰਟੀ ਬਹੁਤ ਵੱਡੀ ਲੱਗਦੀ। ਜੇ ਕੋਈ ਲੀਡਰ ਵੋਟਾਂ 'ਚ ਖੜਦਾ ਹੈ ਉਹਦੇ ਨਾਲ ਚਾਰ ਸੱਜਣ ਮਿੱਤਰ ਤੁਰਨ ਵਾਲੇ ਹੁੰਦੇ ਨੇ। ਜੇ ਕੋਈ ਲੀਡਰ ਵੋਟਾਂ ਦੇ ਵਿੱਚ ਖੜਦਾ ਹੈ ਉਹਨੂੰ ਸਪੋਰਟਾਂ ਕਈ ਤਰ੍ਹਾਂ ਦੀਆਂ, ਕਿਤੋਂ ਏਜੰਸੀਆਂ ਦੀਆਂ, ਕਿਤੋਂ ਪਾਰਟੀਆਂ ਦੀਆਂ, ਕਿਤੋਂ ਸਰਕਾਰਾਂ ਦੀਆਂ। ਪਰ ਚੇਤੇ ਰੱਖਿਓ, ਭਾਈ ਅੰਮ੍ਰਿਤਪਾਲ ਨੂੰ ਸਪੋਰਟ ਹੈ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ,
ਬੋਲੇ ਸੋ ਨਿਹਾਲ।
ਸਾਹਿਬ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਪੋਰਟ ਹੈ, ਤੇ ਦੂਜੀ ਸਪੋਰਟ ਗੁਰੂ ਕੀ ਸੰਗਤ ਦੀ। ਤੇ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਏ, ਮੈਂ ਹਮੇਸ਼ਾ ਬੇਨਤੀ ਕਰਦਾ ਹੁੰਨਾ, ਸਰਕਾਰਾਂ ਚਾਹਣ, ਸਰਕਾਰਾਂ ਚਾਹਣ ਵੱਡੇ ਵੱਡੇ ਪਹਾੜ ਨੇ ਜਿਹੜੇ ਨਹੀਂ ਢਾਹ ਸਕਦੀਆਂ, ਤੇ ਗੁਰੂ ਕੀ ਸੰਗਤ ਚਾਹੇ ਇੱਕ ਦਿਹਾੜੀ 'ਚ ਪੱਧਰੇ ਕਰ ਦਿੰਦੀਆਂ। ਆ ਕਾਰ ਸੇਵਾ ਵਾਲੇ ਮਹਾਂਪੁਰਸ਼ ਨੇ ਕਿੱਡੇ ਕਿੱਡੇ ਪੁਲ, ਜਿਹੜੇ ਜਿਹੜੀਆਂ ਸੜਕਾਂ, ਜਿਹੜੇ ਪੁਲ ਸਰਕਾਰਾਂ ਨਹੀਂ ਨਾ ਬਣਾ ਸਕੀਆਂ, ਕਾਰ ਸੇਵਾ ਵਾਲੇ ਬਾਬੇ ਟਰੱਕ ਭਰ ਕੇ ਲੈ ਜਾਂਦੇ ਨੇ, ਸਾਹ ਦਿਹਾੜੀ ਉੱਥੇ ਸਾਰਾ ਐਂ ਸੜਕਾਂ ਵੀ ਬਣ ਜਾਂਦੀਆਂ ਨੇ, ਵੱਡੇ ਵੱਡੇ ਪੁਲ ਵੀ ਬਣ ਜਾਂਦੇ ਨੇ। ਤੇ ਸੰਗਤ ਦੇ ਹੱਥ ਵਿੱਚ ਬਹੁਤ ਵੱਡੀ ਵਾਂਗ ਡੋਰ ਹੈ, ਸਾਡੀ ਕਿਸੇ ਅੱਗੇ ਪੇਸ਼ ਨਹੀਂ ਚੱਲਦੀ, ਪਰ ਤੁਹਾਡੇ ਕੋਲ ਇੱਕ ਇਹੋ ਜਿਹੀ ਪਾਵਰ ਹੈ ਜਿਹਨੂੰ ਕਹਿੰਦੇ ਨੇ ਵੋਟ। ਤੇ ਤੁਸੀਂ ਆ ਮਾਈਕ ਚੋਣ ਨਿਸ਼ਾਨ ਵੇਖੋ, ਅਜੇ ਪਹਿਲਾਂ ਵੀ ਸਿਆਸਤਾਂ ਬਹੁਤ ਚੱਲੀਆਂ ਨੇ, ਹੁਣ ਵੀ ਇਹਨਾਂ ਨੇ ਅੰਮ੍ਰਿਤਪਾਲ ਦੇ ਨਾਂ ਤੇ ਪਤਾ ਨਹੀਂ ਕਿੰਨੇ ਕੈਂਡੀਡੇਟ ਖੜਾ ਦੇਣੇ ਨੇ।
ਅੰਮ੍ਰਿਤਪਾਲ ਦੇ ਨਾਮ ਤੇ ਤੁਸੀਂ ਮੋਹਰ ਨਹੀਂ ਲਾਉਣੀ, ਤੁਸੀਂ ਮੈਕ ਦਾ ਧਿਆਨ ਰੱਖਣਾ ਹੈ, ਮੈਕ ਵਾਲਾ ਬਟਨ ਦਬਾਉਣਾ ਹੈ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਆਪਣੇ ਨਿਤਨੇਮ ਦੇ ਨਾਲ ਨਿਤ ਦੀ ਇਹ ਅਰਦਾਸ ਕਰਿਆ ਕਰੋ, ਕਲਗੀਧਰ ਸਾਹਿਬ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਆਪਣੇ ਪੰਥ ਦੀ ਬੋੜੀ ਕਰੋ। ਔਰ ਜਿੱਥੇ ਮਾਇਆ ਨਾਜ ਹਸਤੀਆਂ ਤੁਸੀਂ ਸਾਰੀਆਂ ਪਵਿੱਤਰ ਰੂਹਾਂ ਇੱਥੇ ਤਸ਼ਰੀਫ ਲੈ ਕੇ ਆਏ ਹੋ, ਸਾਡੇ ਸਤਿਕਾਰਯੋਗ ਭਾਈ ਮਨਜੀਤ ਸਿੰਘ ਜੀ ਸੋਹੀ ਸਾਹਿਬ, ਛਾਇਆ ਤੀਰ ਵਾਲੇ ਬਾਬੇ ਦਾ ਟ੍ਰੈਂਡ ਰਾਣੀ ਹੈ, ਤੁਸੀਂ ਸਾਰਿਆਂ ਨੇ ਸੁਣਿਆ, ਉਹ ਵੀ ਹਾਜ਼ਰੀਆਂ ਭਰਨ ਵਾਸਤੇ ਆਏ ਨੇ। ਬਾਬਾ ਸੁਰਿੰਦਰਪਾਲ ਸਿੰਘ ਸੋਢੀ ਸਾਹਿਬ ਔਰ ਸਤਿਕਾਰਯੋਗ ਭਾਈ ਸ਼ੇਰ ਸਿੰਘ ਜੀ, ਮਹਾਪੁਰਸ਼ ਬਾਬਾ ਸੁਖਦੇਵ ਸਿੰਘ ਜੀ ਭੁੱਚੋਂ ਵਾਲੇ ਮਹਾਪੁਰਸ਼, ਉਹਨਾਂ ਨੇ ਬਕਾਇਦਾ ਤੌਰ ਤੇ ਇਹਨਾਂ ਦੀ ਡਿਊਟੀ ਲਾਈ ਹੈ ਵੀ ਜਿੱਥੇ ਜਿੱਥੇ ਪਿੰਡ ਵਿੱਚ ਜਿੱਥੇ ਜਿੱਦਾਂ ਵੀ ਜਾਣਾ ਪਵੇ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦਾ ਡਟ ਕੇ ਸਾਥ ਦਿਓ। ਉਹਨਾਂ ਮਹਾਪੁਰਸ਼ਾਂ ਦਾ ਵੀ ਧੰਨਵਾਦ। ਸਤਿਕਾਰਯੋਗ ਭਾਈ ਰਣਜੀਤ ਸਿੰਘ ਜੀ ਦਮਦਮੀ ਟਕਸਾਲ, ਉਹ ਵੀ ਉਚੇਚੇ ਤੌਰ ਤੇ ਸਤਿਗੁਰੂ ਜੀ ਦੇ ਪਿਆਰ ਵਿੱਚ, ਸੰਗਤਾਂ ਦੇ ਪਿਆਰ ਵਿੱਚ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਆਰ ਵਿੱਚ ਪਹੁੰਚੇ ਨੇ। ਜਿੰਨੀਆਂ ਸੰਗਤਾਂ ਨੇ, ਜਿੱਥੇ ਤੁਸੀਂ ਇੱਥੇ ਬੈਠੇ ਹੋ ਤੇ ਸੋਸ਼ਲ ਮੀਡੀਆ ਤੇ ਸਾਰੇ ਫੇਸਬੁੱਕ ਵੀ ਚਲਾਉਂਦੇ ਹੋ, ਇੰਸਟਾਗ੍ਰਾਮ ਵੀ ਚਲਾਉਂਦੇ।
baba gulab singh Chamkaur Sahib ਵਾਲਿਆਂ ਦੇ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਵਿਚਾਰ ਸੁਣੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਸ ਜਗ੍ਹਾ ਤੋਂ ਪੰਥਕ ਜਿਹੜੀ ਸੀਟ ਹੈ ਖਡੂਰ ਸਾਹਿਬ, ਉੱਥੋਂ ਜਿਤਾਉਣਾ ਚਾਹੀਦਾ, ਤਾਂ ਆਪਣੇ ਜਿਹੜੇ ਵਿਚਾਰ ਹੈਗੇ ਆ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਅਤੇ ਸਾਰੀਆਂ ਦਰਸ਼ਕਾਂ ਅਤੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜੀ।